ਹਾਂਜੀ ਵੀ ਦੋਸਤੋ, ਕੀ ਹਾਲ ਆ ਜੀ? ਉਮੀਦ ਕਰਦੇ ਆ ਸਾਰੇ ਵਧੀਆ ਹੋਵੋਗੇ ਜੀ। ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਚੰਨੂਆਣਾ ਦੇ ਵਿੱਚ, ਸਮਾਧ ਭਾਈ ਕਾ ਏਰੀਆ, ਬਾਈ ਗੋਰੇ ਹੁਣਾਂ ਦੇ ਘਰ, ਜਿੱਥੇ ਬਾਈ ਹੁਣਾਂ ਦੇ ਬਹਿੜਿਆਂ ਦੇ ਪੈਰ ਬਣਾਏ, ਖੁਰੀਆਂ ਲਾਈਆਂ। ਬਹਿੜਿਆਂ ਦੇ ਪੈਰ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਸੀਗੇ ਜੀ। ਤੇ ਇਸ ਤੋਂ ਬਾਅਦ ਨਾਲ ਹੀ ਆਪਾਂ ਪਹੁੰਚ ਗਏ ਸੀਗੇ ਜੀ ਪਿੰਡ ਹਠੂਰ ਦੇ ਵਿੱਚ ਬਾਈ ਫੌਜੀ ਹੁਣਾਂ ਦੇ ਘਰ, ਹਿੰਦੇ ਹੁਣਾਂ ਦੇ ਘਰ, ਜਿੱਥੇ ਬਾਈ ਹੁਣਾਂ ਦੇ ਬਹਿੜਿਆਂ ਦੇ ਆਪਾਂ ਖੁਰੀਆਂ ਲਾਈਆਂ। ਬਹਿੜੇ ਦਾ ਪੈਰ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੇ ਸੀਗੇ, ਜਿਹਦੇ ਕਾਰਨ ਬਹਿੜਾ ਲੰਗ ਕੱਢ ਰਿਹਾ ਸੀਗਾ। ਤੇ ਬਾਈ ਹੁਣਾਂ ਦਾ ਘੋੜਿਆਂ ਦੇ ਖੇਤਰ 'ਚ ਵੀ ਵੱਡਾ ਨਾਮ ਆ। ਤੇ ਇਸ ਤੋਂ ਬਾਅਦ ਆਪਾਂ ਪਹੁੰਚ ਗਏ ਸੀਗੇ ਜੀ ਪਿੰਡ ਹਠੂਰ ਦੇ ਵਿੱਚ ਬਲਦ ਪ੍ਰੇਮੀ ਬਾਈ ਸੀਰੇ ਹੁਣਾਂ ਦੇ ਘਰ, ਕੌਰੇ ਹੁਣਾਂ ਦੇ ਘਰ, ਜਿੱਥੇ ਬਾਈ ਹੁਣਾਂ ਦੇ ਰੇੜੇ ਵਾਲੇ ਬੈਠ ਦੇ ਆਪਾਂ ਖੁਰੀਆਂ ਲਾਈਆਂ। ਤੇ ਇਸ ਤੋਂ ਬਾਅਦ ਜੀ ਆਪਾਂ ਪਹੁੰਚ ਗਏ ਸੀ ਪਿੰਡ ਅਚਰਵਾਲ ਦੇ ਵਿੱਚ ਬਾਈ ਪਿੰਦੇ ਦੇ ਘਰ, ਜਿੱਥੇ ਬਾਈ ਹੁਣਾਂ ਦੀਆਂ ਮੱਝਾਂ ਦੇ ਸਿੰਗ ਬਣਾਏ। ਮੱਝ ਦੇ ਸਿੰਗ ਸਿਰ ਦੇ ਵਿੱਚ ਬਹੁਤ ਹੀ ਜ਼ਿਆਦਾ ਖੁੱਭ ਚੁੱਕੇ ਸੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ, ਮੱਝ ਤੰਗ ਸੀ। ਤੇ ਇਸ ਤੋਂ ਬਾਅਦ ਨਾਲ ਹੀ ਆਪਾਂ ਬਾਈ ਦੀ ਆ ਦੂਜੀ ਮੱਝ ਦੇ ਸਿੰਗ ਬਣਾਏ, ਇਹਦੇ ਵੀ ਸਿਰ ਦੇ ਵਿੱਚ ਖੁੱਭ ਚੁੱਕੇ ਸੀਗੇ ਜੀ। ਤੇ ਆਹ ਸਿੰਗਾਂ ਦੀ ਕੰਡੀਸ਼ਨ ਤੁਸੀਂ ਬਣਿਆ ਤੋਂ ਬਾਅਦ ਚੈੱਕ ਕਰ ਸਕਦੇ ਹੋ ਜੀ। ਧੰਨਵਾਦ ਜੀ।